ਸਤਿ ਸ਼੍ਰੀ ਅਕਾਲ, PTC News ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਜਿਹੜੀ ਹੈ ਉਹ ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ ਔਰ ਇਸ ਵਕਤ ਇਹ ਤਸਵੀਰ ਜਿਹੜੀ ਉਹ ਤੁਸੀਂ ਵੇਖੋਗੇ ਕਿ ਘੱਗਰ ਦਾ ਪਾਣੀ ਕਿਵੇਂ Bhakra ਦੇ ਵਿੱਚ ਜਿਹੜਾ ਉਹ ਵਹਿਣ ਲੱਗ ਗਿਆ ਔਰ ਇਸ ਵਕਤ ਇਹ ਵੱਡੀ ਤਸਵੀਰ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਹ Bhakra ਦੀ ਤਸਵੀਰ ਹੈ ਜਿੱਥੋਂ ਘੱਗਰ ਜਿਹੜਾ ਉਹ Bhakra ਦੇ ਵਿੱਚ ਵਹਿਣਾ ਸ਼ੁਰੂ ਹੋ ਚੁੱਕਾ ਹੈ ਤੇ ਹੁਣ ਕਹਿ ਲਈਏ ਤਾਂ ਹਰਿਆਣੇ ਵਾਲਿਆਂ ਦੀ ਦਿੱਕਤ ਵਧਣ ਜਾ ਰਹੀ ਹੈ। ਇਹ ਤਸਵੀਰ ਹਰਿਆਣਾ ਦੇ ਲਈ ਹੈ ਕਿਉਂਕਿ ਹਰਿਆਣਾ ਦੇ ਵਿੱਚ ਇਹ ਮੁਸੀਬਤ ਨੂੰ ਜਿਹੜੀ ਹੈ ਉਹ ਦਸਤਕ ਦੇ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਇਹ ਮੁਸੀਬਤ ਵਧੇਗੀ, ਕਿਉਂਕਿ ਘੱਗਰ ਦਾ ਪਾਣੀ ਜਿਹੜਾ ਉਹ ਓਵਰਫਲੋ ਹੋ ਕੇ ਬੰਨ ਟੁੱਟਣ ਕਾਰਨ Bhakra ਦੇ ਵਿੱਚ ਮਿਕਸ ਹੋਣਾ ਸ਼ੁਰੂ ਹੋ ਚੁੱਕਾ ਹੈ। ਇਹ Bhakra ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਦਾਖਲ ਹੋ ਜਾਂਦੀ ਹੈ ਕਿਉਂਕਿ ਕੁਝ ਹੀ ਕਿਲੋਮੀਟਰ ਤੋਂ ਹਰਿਆਣਾ ਦੀ ਸ਼ੁਰੂਆਤ ਹੋ ਜਾਂਦੀ ਹੈ। ਤੇ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਉਹ ਤੁਹਾਨੂੰ ਵਿਖਾਉਣ ਜਾ ਰਿਹਾ ਕਿ ਸਰਾਲਾ ਹੈਡ ਤੋਂ ਜੋ ਘੱਗਰ ਓਵਰਫਲੋ ਹੋਈ ਤਾਂ ਓਵਰਫਲੋ ਹੋਣ ਕਾਰਨ ਇਹ ਘੱਗਰ ਜਿਹੜੀ ਹੈ ਉਹ ਹੁਣ Bhakra ਦੇ ਵਿੱਚ ਜਿਹੜੀ ਉਹ ਮਿਕਸ ਹੋ ਚੁੱਕੀ ਹੈ ਔਰ ਇਸ ਵਕਤ ਬੰਨ ਬੰਨਣ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਉਸ ਦੀ ਤਸਵੀਰ ਜਿਹੜੀ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਜਿਹੜੀਆਂ ਬੋਰੀਆਂ ਭਰ ਭਰ ਕੇ ਸਿੱਟੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜੀ ਸੜਕ ਹੈ ਉਹ ਖੁਰਨ ਲੱਗ ਗਈ ਹੈ। ਤਾਂ ਉਸ ਨੂੰ ਬਚਾਉਣ ਦੇ ਲਈ, ਕਿਉਂਕਿ ਜੇਕਰ ਇਹ ਵੀ ਟੁੱਟ ਜਾਏਗਾ ਤਾਂ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਦੋਨੋਂ ਪਾਸਿਓਂ ਮਾਰ ਪਾਣਾ ਜਿਹੜਾ ਸ਼ੁਰੂ ਕਰ ਦੇਗਾ, ਭਾਵੇਂ ਉਹ ਊੜਸਰ ਹੋਵੇ, ਕਿਉਂਕਿ ਊੜਸਰ ਨੂੰ ਇੱਕ ਵੱਡੀ ਮਾਰ ਪਈ ਹੈ। ਉਸ ਤੋਂ ਬਾਅਦ ਕਾਮੀ ਖੁਰਦ, ਹੋਰ ਕਈ ਪਿੰਡ ਜਿਹੜੇ ਨੇ ਇਸ ਦੀ ਚਪੇਟ ਹੇਠ ਆ ਸਕਦੇ ਨੇ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਕਿ ਪਟਿਆਲਾ ਦੀ ਤੁਸੀਂ ਵੇਖ ਪਾ ਰਹੇ ਹੋ, ਹਲਕਾ ਘਨੌਰ ਦੇ ਵਿੱਚ ਮੌਜੂਦ ਆ ਔਰ ਹਲਕਾ ਘਨੌਰ ਦੀ ਸਰਾਲਾ ਹੈਡ ਦੇ ਬਿਲਕੁਲ ਨਜ਼ਦੀਕ ਜੋ Bhakra ਪੈਂਦੀ ਹੈ, ਉਸ Bhakra ਦੇ ਵਿੱਚ ਹੁਣ ਘੱਗਰ ਦਾ ਪਾਣੀ ਪੈਣਾ ਸ਼ੁਰੂ ਹੋ ਚੁੱਕਾ ਹੈ, ਜੋ ਕਿ ਵੱਡੀ ਮਾਰ ਜਿਹੜੀ ਹੈ ਉਹ ਹਰਿਆਣਾ ਨੂੰ ਮਾਰ ਸਕਦਾ ਹੈ। ਹਰਿਆਣਾ ਵਾਲਿਆਂ ਦੇ ਲਈ ਇਹ ਚਿੰਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਹੈ ਕਿ ਜਦੋਂ ਹਰਿਆਣਾ ਦੇ ਵੱਲ ਇਹ ਤੇਜ਼ ਰਫ਼ਤਾਰ ਮੀਂਹ, ਜੋ ਬਰਸਾਤ ਦਾ ਪਾਣੀ ਹੈ, ਘੱਗਰ ਦਾ ਪਾਣੀ ਹੈ, ਉਹ ਵੱਡੇ ਪੱਧਰ ਤੇ ਜਿਹੜਾ ਉਹ ਦਾਖਲ ਹੋਏਗਾ ਔਰ ਵੱਡਾ ਨੁਕਸਾਨ ਜਿਹੜਾ ਉਹ ਕਿਤੇ ਨਾ ਕਿਤੇ ਕਰ ਸਕਦਾ ਹੈ। ਤੇ ਇਸ ਵਕਤ ਦੀ ਇਹ ਵੱਡੀ ਤਸਵੀਰ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਇਹ ਬੰਨ ਜਿਹੜਾ ਉਹ ਬੰਨਿਆ ਜਾ ਰਿਹਾ ਹੈ ਕਿ ਇਹ ਜਿਹੜੀ ਸੜਕ ਹੈ, ਇਹ ਸੜਕ ਜਦੋਂ ਵੀ ਅਕਸਰ ਜਦੋਂ ਸ਼ੰਭੂ ਬਾਰਡਰ ਬੰਦ ਸੀ ਤੇ ਇਸੀ ਸੜਕ ਤੋਂ ਲੋਕ ਦਿੱਲੀ ਵੱਲ ਜਾਂਦੇ ਸੀ, ਇਸੀ ਸੜਕ ਤੋਂ ਲੋਕ ਜਿਹੜੇ ਨੇ ਉਹ ਰਸਤਾ ਜਿਹੜਾ ਉਹ ਤੈਅ ਕਰਦੇ ਸੀ, ਕਿਉਂਕਿ ਸ਼ੰਭੂ ਬੈਰੀਅਰ ਬੰਦ ਸੀ ਤਾਂ ਇਹ ਸਿੱਧਾ ambala ਦੇ ਵਿੱਚ ਦਾਖਲ ਹੋ ਜਾਂਦਾ ਸੀ। ਤਾਂ ਇਸ ਵਕਤ ਇਹ ਤਸਵੀਰਾਂ ਨੇ ਉਸ ਦੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਮਿੱਟੀ ਦੇ ਬੋਰੇ ਸਿੱਟੇ ਜਾ ਰਹੇ ਨੇ, ਕਿਉਂਕਿ ਇਹ ਸੜਕ ਜਿਹੜੀ ਉਹ ਖੁਰਨਾ ਸ਼ੁਰੂ ਹੋ ਚੁੱਕੀ ਹੈ, ਤਾਂ ਉਸ ਦੇ ਨਾਲ ਵੱਡਾ ਨੁਕਸਾਨ ਜਿਹੜਾ ਉਹ ਹੁੰਦਾ ਹੋਇਆ ਵੇਖ ਸਕਦੇ ਹੋ। ਤਾਂ ਇਹ ਕਈ ਖੇਤਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਨੁਕਸਾਨ ਕਰਕੇ ਪਾਣੀ ਹੁਣ Bhakra ਦੇ ਵਿੱਚ ਜਿਹੜਾ ਉਹ ਮਿਕਸ ਹੋ ਚੁੱਕਾ ਹੈ ਔਰ ਅੱਗੇ ਹਰਿਆਣਾ ਵਾਲਿਆਂ ਦੀ ਮੁਸ਼ਕਲ ਜਿਹੜੀ ਹੈ ਉਹ ਇਸ ਦੇ ਨਾਲ ਵੱਧ ਸਕਦੀ ਹੈ, ਕਿਉਂਕਿ ਇਹ ਪਾਣੀ ਦਾ ਪੱਧਰ ਤੁਸੀਂ ਵੇਖ ਰਹੇ ਹੋ ਕਿਵੇਂ ਵੱਧਦਾ ਜਾ ਰਿਹਾ ਔਰ ਆਲਾ ਦੁਆਲਾ ਸਾਰਾ ਜਿਹੜਾ ਉਹ ਖੁਰਦਾ ਜਾ ਰਿਹਾ ਹੈਗਾ। ਉਸ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਤੱਕ ਸਾਂਝੀ ਕਰ ਰਿਹਾ ਕਿ ਜਦੋਂ ਬੰਨ ਬੰਨਣ ਦਾ ਕੰਮ ਹੈ ਉਹ ਕੀਤਾ ਜਾ ਰਿਹਾ।
ਮਿੱਟੀ ਪੁੱਟ-ਪੁੱਟ ਕੇ ਪਾਈ ਜਾ ਰਹੀ ਹੈ, ਇੱਟਾਂ ਰਾਹੀਂ ਇਸ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੜੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਰੇ ਕਿਨਾਰੇ ਜਿਹੜੇ ਨੇ ਉਹ ਇਸ ਵਕਤ ਟੁੱਟ ਚੁੱਕੇ ਨੇ ਔਰ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਆਪ ਮੁਹਾਰੇ ਨੇ। ਜੇਸੀਬੀ ਮਸ਼ੀਨਾਂ ਲੱਗੀਆਂ ਨੇ ਔਰ ਘੱਗਰ ਦੇ ਵਿੱਚ ਲਗਾਤਾਰ ਪੱਧਰ ਵੱਧਦਾ ਜਾ ਰਿਹਾ ਹੈਗਾ। ਡੇਂਜਰ ਜ਼ੋਨ ਚੋਂ ਪਾਰ ਹੋ ਚੁੱਕਾ ਹੈ, 1.5 ਤੋਂ 2 ਫੁੱਟ ਉੱਪਰ ਹੋ ਚੁੱਕਾ ਹੈ ਡੇਂਜਰ ਜ਼ੋਨ ਚੋਂ, ਜੋ ਕਿ ਕਈ ਥਾਵਾਂ ਦੇ ਉੱਪਰ ਨੁਕਸਾਨ ਜਿਹੜਾ ਉਹ ਪਾਉਂਦਾ ਹੋਇਆ ਵਿਖਾਈ ਦੇ ਰਿਹਾ ਹੈਗਾ। ਕਈ ਪਿੰਡ ਜਿਹੜੇ ਨੇ ਉਹ ਇਸ ਵਕਤ ਇਸ ਪਾਣੀ ਦੀ ਚਪੇਟ ਦੇ ਹੇਠ ਨੇ, ਭਾਵੇਂ ਉਹ ਊਟਸਰ ਹੋਵੇ, ਭਾਵੇਂ ਉਹ ਕਾਮੀ ਖੁਰਦ ਹੋਵੇ, ਭਾਵੇਂ ਉਹ ਦਿੜਬਾ ਹੋਵੇ। ਦਿੜਬੇ ਦੇ ਵਿੱਚ ਇਸ ਵਕਤ ਰੈਸਕਿਊ ਆਪਰੇਸ਼ਨ ਵੀ ਚੱਲ ਰਿਹਾ, ਉੱਥੋਂ 16 ਲੋਕਾਂ ਨੂੰ ਜਿਹੜਾ ਉਹ ਰੈਸਕਿਊ ਕੀਤਾ ਗਿਆ। ਤਾਂ ਇਸ ਵਕਤ ਦੀ ਇਹ ਵੱਡੀ ਤਸਵੀਰ ਜਿਹੜੀ ਵੇਖ ਰਹੇ ਹੋ ਕਿ ਜੋ ਘੱਗਰ ਦਾ ਪਾਣੀ ਹੈ ਉਹ ਇਸ ਵਕਤ Bhakra ਦੇ ਵਿੱਚ ਮਿਕਸ ਹੋ ਚੁੱਕਾ ਹੈ। Bhakra ਦੇ ਵਿੱਚ ਇਹ ਪਾਣੀ ਜਿਹੜਾ ਉਹ ਦਾਖਲ ਹੋਣਾ ਸ਼ੁਰੂ ਹੋ ਚੁੱਕਾ ਹੈ ਔਰ ਇੱਕ ਵੱਡਾ ਨੁਕਸਾਨ ਜਿਹੜਾ ਕਹਿ ਸਕਦੇ ਹਾਂ ਕਿ ਹਰਿਆਣਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਣੀ ਦੇ ਨਾਲ ਪੈਂਦਾ ਹੋਇਆ ਨਜ਼ਰ ਵੀ ਆਏਗਾ, ਕਿਉਂਕਿ ਇੱਥੋਂ ਕੁਝ ਹੀ ਕਿਲੋਮੀਟਰ ਤੋਂ ਹਰਿਆਣਾ ਜਿਹੜਾ ਸ਼ੁਰੂ ਹੋ ਜਾਂਦਾ ਹੈ ਔਰ ਹਰਿਆਣਾ ਵਾਲੇ ਪਾਸੇ ਇਹ ਪਾਣੀ ਜਿਹੜਾ ਉਹ ਰਫ਼ਤਾਰ ਦੇ ਨਾਲ ਜਾ ਰਿਹਾ। ਔਰ ਇਸ ਵਕਤ ਬਰਸਾਤ ਵੀ, ਮੌਸਮ ਜਿਹੜਾ ਉਹ ਬਦਲ ਚੁੱਕਾ ਹੈ। ਹਾਲਾਂਕਿ ਪਟਿਆਲਾ ਸ਼ਹਿਰ ਦੇ ਵਿੱਚ ਜਿਹੜੀ ਉਹ ਧੁੱਪ ਨਿਕਲ ਰਹੀ ਸੀ, ਲੇਕਿਨ ਹੁਣ ਇਸ ਵਕਤ ਇਹ ਧੁੱਪ ਤੋਂ ਜਿਹੜਾ ਕਿਤੇ ਨਾ ਕਿਤੇ ਘਬਰਾਉਣ ਵਾਲੀ ਖਬਰ ਹੈ ਕਿ ਜਿੱਥੇ ਪਾਣੀ ਜਿਹੜਾ ਉਹ ਬਰਸਾਤ ਦਾ ਪਾਣੀ ਵੀ ਜਿਹੜਾ ਉਹ ਆਉਣਾ ਸ਼ੁਰੂ ਹੋ ਚੁੱਕਾ ਹੈ, ਬਰਸਾਤ ਜਿਹੜੀ ਹੈ ਉਹ ਵੀ ਵੱਧ ਚੁੱਕੀ ਹੈ, ਤਾਂ ਇਹ ਵੱਡਾ ਨੁਕਸਾਨ ਜਿਹੜਾ ਉਹ ਕਿਤੇ ਨਾ ਕਿਤੇ ਪਾਉਂਦਾ ਹੋਇਆ ਨਜ਼ਰ ਆਵੇਗਾ। ਤੇ ਇਸ ਵਕਤ ਦੀ ਇਹ ਵੱਡੀ ਤਸਵੀਰ ਜਿਹੜੀ ਉਹ ਤੁਸੀਂ ਵਿਖਾ ਰਿਹਾ ਕਿ ਜਿੱਥੇ ਮੌਸਮ ਦਾ ਮਿਜ਼ਾਜ ਵੀ ਬਦਲ ਗਿਆ ਤੇ ਦੂਸਰੇ ਪਾਸੇ ਜਿਹੜਾ ਪਾਣੀ ਹੈ ਉਹ ਘੱਗਰ ਦਾ ਪਾਣੀ Bhakra ਦੇ ਵਿੱਚ ਜਿਹੜਾ ਵਹਿਣਾ ਸ਼ੁਰੂ ਹੋ ਚੁੱਕਾ ਔਰ ਉਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਉਹ ਹਰਿਆਣਾ ਦੇ ਕਈ ਪਿੰਡਾਂ ਨੂੰ ਕਰ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣਾ ਦੇ ਲਈ ਇੱਕ ਵੱਡੀ ਮੁਸੀਬਤ ਇਹ ਪਾਣੀ ਬਣ ਸਕਦਾ ਹੈ। ਔਰ ਇਸ ਦੀ ਖੌਫ ਦੇਖ ਲਓ ਕਿ ਕਿਵੇਂ ਇੱਕ ਤਸਵੀਰ ਜਿਹੜੀ ਉਹ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਪਿੰਡਾਂ ਕੋਲੋਂ ਪਾਣੀ ਜਿਹੜਾ ਉਹ ਨਿਕਲ ਨਿਕਲ ਕੇ ਬਾਹਰ ਆ ਰਿਹਾ ਹੈਗਾ, ਖੇਤਾਂ ਵਿੱਚੋਂ ਪਾਣੀ ਨਿਕਲ ਕੇ ਬਾਹਰ ਆ ਰਿਹਾ, ਕਿਉਂਕਿ ਕੁਝ ਹੀ ਦੂਰੀ ਤੇ ਘੱਗਰ ਦਰਿਆ ਜਿਹੜਾ ਉਹ ਵਹਿ ਰਿਹਾ ਔਰ ਉਸ ਦੇ ਓਵਰਫਲੋ ਹੋਣ ਕਾਰਨ ਕਈ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਵੜ ਗਿਆ। ਤਾਂ ਉਸ ਤੋਂ ਬਾਅਦ ਹੁਣ ਇਹ ਪਾਣੀ ਬੰਨ ਤੋੜਨ ਤੋਂ ਬਾਅਦ, ਕਿਨਾਰੇ ਖੋਰਨ ਤੋਂ ਬਾਅਦ ਹੁਣ Bhakra ਦੇ ਵਿੱਚ ਮਿਕਸ ਹੋ ਚੁੱਕਾ ਹੈ ਔਰ Bhakra ਤੋਂ ਹਰਿਆਣਾ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਕੁਝ ਲੋਕ ਨੇ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਪਿੰਡ ਦੇ ਲੋਕ ਨੇ। ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਮੈਂ ਤਾਂ ਵੀਰੇ ਨੇੜੇ ਦਾ।
ਕੀ ਹਾਲਾਤ ਨੇ ਉੱਥੇ?
ਉਧਰ ਠੀਕ ਹੈ ਵੀਰੇ।
ਉਧਰ ਠੀਕ ਨੇ। ਇਹਦਾ ਕੀ ਨੁਕਸਾਨ ਹੋਏਗਾ ਜੀ? ਕਿਹੜਾ ਪਿੰਡ ਹੈ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਜਾਂ ਕਿਹੜੇ ਖੇਤ ਨੇ?
ਛੋਟਾ ਸਰਾਲਾ ਜੀ।
ਛੋਟਾ ਸਰਾਲਾ।
ਬੋਲ ਬਾਬੇ। ਛੋਟਾ, ਹਾਂ, ਛੋਟਾ ਸਰਾਲਾ ਜੀ।
ਹਾਂ, ਉੱਥੇ ਕੀ ਨੁਕਸਾਨ ਹੈ ਜੀ?
उधर फसल का नुकसान है जी, जीरी तबाह होगी, मकान तबाह हो गए, मकाना पानी ਵੜ ਗਿਆ।
ਮਕਾਨਾਂ 'ਚ ਪਾਣੀ ਕਿੰਨਾ ਕਿੰਨਾ ਫੁੱਟ ਪਾਣੀ ਹੈ ਜੀ?
ਹਾਂ ਜੀ। ਉੱਥੇ 2-2 ਤੋਂ 3-3 ਫੁੱਟ। ਤੂੜੀਆਂ ਗਲ ਗਈ ਨਾ, ਡੰਗਰ ਬੱਚੇ ਰੁੜ ਰਹੇ, ਸਮਝੇ ਮਰ ਰਹੇ ਆ ਭੁੱਖਣ ਪਾਣੀ।
ਰੈਸਕਿਊ ਆਪਰੇਸ਼ਨ ਚੱਲ ਰਿਹਾ ਉੱਥੇ? ਆ ਰਹੇ ਨੇ ਜੋ ਫੌਜੀ ਆ ਰਹੇ ਨੇ ਉੱਥੇ, ਟੀਮਾਂ ਆ ਰਹੀਆਂ ਨੇ ਪ੍ਰਸ਼ਾਸਨ ਦੀਆਂ ਉੱਥੇ ਲੋਕਾਂ ਨੂੰ ਘਰਾਂ ਚੋਂ ਕੱਢਣ ਲਈ?
ਹੈ ਇੱਥੇ ਵੀ ਕੋਈ ਨਹੀਂ ਆਇਆ ਜੀ, ਪਹੁੰਚਾ ਨਹੀਂ ਹੈ।
ਉੱਥੇ ਕੋਈ ਵੀ ਨਹੀਂ ਪਹੁੰਚਿਆ।
ਨਾ।
ਇਹਦਾ ਕੀ ਨੁਕਸਾਨ ਹੋਏਗਾ ਜੀ ਜਿਹੜੀ Bhakra ਦੇ ਵਿੱਚ ਹੁਣ ਇਹ ਦੋਨੋਂ ਮਿਕਸ ਹੋ ਚੁੱਕੇ ਆ?
यो जी ਫਸਲਾਂ ਤਬਾਹ ਹੋ ਜਾਣਗੀ ਜੀ, ਪਿੰਡ ਕੇ ਪਿੰਡ ਤਬਾਹ ਹੋ ਜਾਣਗੇ।
ਇਹ ਹਰਿਆਣੇ ਨੂੰ ਮਾਰ ਕਰੂਗਾ ਜੀ ਹੁਣ ਬਾਪੂ ਅੱਗੇ?
हाँ, ਹਰਿਆਣੇ ਹਰਿਆਣੇ ਜਾੜਦੇ ਅੱਗੇ, ਹਰਿਆਣੇ में जा रहे ਪਾਣੀ। हाँ, ਹਰਿਆਣੇ।
ਹਰਿਆਣੇ ਜਾ ਰਿਹਾ ਹੈ ਨਾ ਪਾਣੀ, ਤੇ ਇਹ ਵੱਡਾ ਨੁਕਸਾਨ ਦੇਖੋ ਕਰੇਗਾ। ਔਰ ਇਸ ਵਕਤ ਇਹ ਬੰਨ ਬੰਨਣ ਦਾ ਕੰਮ ਕੀਤਾ ਜਾ ਰਿਹਾ। ਤਾਂ ਹੋਰ ਵੀ ਲੋਕ ਨੇ। ਬਾਈ ਜੀ, ਤੁਸੀਂ ਕਿੱਥੋਂ ਜੀ?
ਆਪਣਾ ਇੱਥੇ ਪਿੰਡ ਹੈ ਨੇੜੇ ਮੰਡੌਲੀ।
ਕੀ ਹਾਲਾਤ ਨੇ ਉੱਥੇ ਜੀ ਮੰਡੋਲੀ?
ਨਹੀਂ, ਫਿਲਹਾਲ ਉਧਰ ਤਾਂ ਠੀਕ ਹੈ ਜੀ। ਉਧਰ ਤਕਰੀਬਨ ਪਾਣੀ ਦੀ ਮਾਰ ਜ਼ਿਆਦਾ ਇਸ ਇਲਾਕੇ 'ਚ, ਇੱਧਰ ਸਾਈਡ ਜ਼ਿਆਦਾਤਰ ਇੱਧਰ ਨਿਮਾਣ ਵਾਲੇ ਪਾਸੇ।
ਇਹ ਕਿਹੜੇ ਕਿਹੜੇ ਪਿੰਡ ਪੈਂਦੇ ਨੇ, ਥੋੜਾ ਜਿਹਾ ਜੇਕਰ ਦੱਸ ਦਿਓ ਤੇ।
ਇੱਧਰ ਇਹ ਨੇੜੇ ਕਮਾਲਪੁਰ ਹੋ ਗਿਆ ਜੀ, ਅੱਗੇ ਕਪੂਰੀ ਹੋ ਗਿਆ ਜੀ, ਇੱਧਰ ਸਮਾਇਲਪੁਰ ਹੋ ਗਿਆ, ਇੱਧਰ ਮਲੌਰ ਪਿੰਡ, ਕਾਫੀ ਪਿੰਡ ਪੈ ਜਾਂਦੇ ਨੇ ਇੱਧਰ। ਤਕਰੀਬਨ ਪਾਣੀ ਅੱਗੇ ਡਾਂਗਰੀ ਦਾ ਪਾਣੀ ਹੋ ਜਾਂਦਾ, ਤਿੰਨ ਚਾਰ ਪਿੰਡਾਂ, ਡਾਂਗਰੀ ਹੋ ਗਈ, ਮਾਰਕੰਡਾ ਹੋ ਗਈ, ਉਹਨਾਂ ਦਾ ਪਾਣੀ ਮਿਕਸ ਹੋ ਗਿਆ, ਅੱਗੇ ਕਾਫੀ ਮਾਰ ਕਰਦਾ।
ਮਾਰਕੰਡਾ ਵੀ ਇਸ ਵਾਰ ਉਫਾਨ ਤੇ ਆਪਣੇ, ਤਾਂ ਉਹਦਾ ਵੀ ਮਾਰ ਪੈ ਰਹੀ ਹੋਣੀ ਇਹਨਾਂ ਪਿੰਡਾਂ ਲਈ ਕਿ ਹਰਿਆਣੇ ਵਾਲੇ ਪਾਸੇ ਜ਼ਿਆਦਾ?
ਹਾਂਜੀ। ਹਾਂਜੀ, ਉਧਰਲੇ ਪਾਸੇ ਇੱਕ ਦੋ ਆਪਣੇ ਸੱਜਣ ਮਿੱਤਰਾਂ ਦੇ ਫੋਨ ਆਏ ਆ, ਉਧਰਲੇ ਪਾਸੇ ਵੀ ਮਤਲਬ ਕਿ ਪਾਣੀ ਬਹੁਤ ਫੁੱਲ ਚੱਲ ਰਿਹਾ ਜੀ।
ਇਹਦਾ ਕੀ ਨੁਕਸਾਨ ਹੋਏਗਾ ਬਾਈ ਜੀ, ਜੋ ਘੱਗਰ ਹੁਣ Bhakra ਦੇ ਵਿੱਚ ਮਿਕਸ ਹੋ ਚੁੱਕੀ ਹੈ? ਕਿਉਂਕਿ ਦੇਖ ਰਹੇ ਹਾਂ ਆਪਾਂ ਕਿ ਪੱਧਰ ਵੱਧਦਾ ਜਾ ਰਿਹਾ, ਭਾਵੇਂ ਉੱਧਰ ਖੁਰ ਰਿਹਾ, ਉਸ ਤੋਂ ਬਾਅਦ ਪਿੱਛੇ ਵੀ ਕਈ ਥਾਵਾਂ ਤੇ ਉੱਪਰ ਖੁਰਦਾ ਹੋਇਆ ਨਜ਼ਰ ਆ ਰਿਹਾ। ਇਹ ਹਰਿਆਣੇ ਨੂੰ ਮਾਰ ਕਰੂਗਾ ਜਾਂ ਪੰਜਾਬ ਨੂੰ ਵੱਧ ਕਰੂਗਾ?
ਦੇਖੋ ਜੀ, ਮਾਰ ਤਾਂ ਚਾਹੇ ਪੰਜਾਬ ਹੈ ਚਾਹੇ ਹਰਿਆਣਾ, ਸਭ ਨੂੰ ਇੱਕ ਸਾਰ ਹੀ ਹੈ। ਤਕਰੀਬਨ ਪਿਛਲੇ ਵਾਰ ਵੀ ਆਪਾਂ ਨੇ 2023 ਚ ਜੋ ਫਲੱਡ ਆਇਆ ਸੀਗਾ, ਉਸ 'ਚ ਵੀ ਅਸੀਂ ਸਾਰਾ ਤਕਰੀਬਨ ਸਾਰੇ ਇਲਾਕੇ 'ਚ ਇੱਧਰ ਘੁੰਮਦੇ ਰਹੇ ਹਾਂ ਤੇ ਨਹਿਰ ਇਸ ਤੋਂ ਥੋੜਾ ਅੱਗੇ ਜਾ ਕੇ, ਮਲੌਰ ਪਿੰਡ ਤੋਂ ਅੱਗੇ ਜਾ ਕੇ ਟੁੱਟ ਗਈ ਸੀਗੀ। ਉਹਦਾ ਜਿੰਨਾ ਵੀ ਪਾਣੀ ਸੀਗਾ ਇੱਧਰਲੇ ਸਾਰੇ ਇਲਾਕੇ ਵਿੱਚ, ਪੰਜਾਬ ਦਾ ਦੇ ਵਿੱਚ ਹਰਿਆਣੇ ਦਾ ਸਾਰਾ ਇਲਾਕਾ ਸੀਗਾ, ਬਹੁਤ ਜ਼ਿਆਦਾ ਨੁਕਸਾਨ ਕਰਿਆ ਸੀ।
ਤਾਂ ਵੱਡਾ ਨੁਕਸਾਨ ਹੋਇਆ ਸੀ। ਬਾਈ ਜੀ, ਤੁਸੀਂ ਕਿਹੜੇ ਪਿੰਡ ਤੋਂ ਜੀ?
ਸਰ, ਮੇਰਾ ਪਿੰਡ ਨਨੋਲਾ ਜੀ।
ਕੀ ਹਾਲਾਤ ਨੇ ਜੀ ਉੱਥੇ, ਠੀਕ ਨੇ?
ਸਰ, ਉਧਰ ਹਲੇ ਹਾਲਾਤ ਠੀਕ ਨੇ, ਪਰ ਜੇਕਰ ਇਹ ਨਾ ਪਾੜ ਪੈਂਦਾ ਤਾਂ ਸਾਡੇ ਪਿੰਡਾਂ ਨੂੰ ਵੀ ਡੁੱਬ ਜਾਣੇ ਸੀ ਜੀ ਪਾਣੀ ਦੇ ਵਿੱਚ।
ਕਈਆਂ ਨੂੰ ਫਾਇਦਾ ਹੋਇਆ ਤਾਂ ਕਈਆਂ ਨੂੰ ਨੁਕਸਾਨ ਹੋ ਸਕਦਾ ਹੈ।
ਹਾਂਜੀ, ਇਹ ਹੈਗਾ ਜੀ।
ਇਹ ਕਿਹੜਾ ਪਿੰਡ ਹੈ ਜੀ ਜਿਹੜਾ ਜਿੱਥੋਂ ਪਾਣੀ ਆ ਰਿਹਾ ਹੈ?
ਇਹ ਸਰਾਲਾ ਕਲਾਂ ਜੀ, ਸਰਾਲਾ ਕਲਾਂ ਤੇ ਸਰਾਲਾ ਖੁਰਦ ਜੀ, ਇਹਨਾਂ ਦੇ ਵਿਚਕਾਰ ਤੋਂ ਨਹਿਰ ਟੁੱਟੀ ਹੈ ਜੀ। ਹਾਂਜੀ।
ਕਿੰਨਾ ਹਾਲਾਤ ਕੀ ਨੇ ਜੀ ਉੱਥੇ? ਕੋਈ ਹੈ ਆਪਣੇ ਬੰਦੇ? ਕੀ ਹਾਲਾਤ ਨੇ ਉਸ ਵਕਤ?
ਨਹੀਂ ਸਰ, ਵੈਸੇ ਪਿੰਡਾਂ ਦੇ ਜਿਹੜੇ ਨੇੜੇ ਤੇੜੇ ਜਿਹੜੇ ਨੀਵੇਂ ਚ ਮਕਾਨ ਸੀ, ਉਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ, ਸਕੂਲਾਂ 'ਚ ਵੀ ਪਾਣੀ ਵੜ ਗਿਆ ਜੀ, ਤੇ ਉੱਚੇ ਵਾਲੇ ਘਰ ਬਚੇ ਹੋਏ ਨੇ। ਜੇਕਰ ਇਹ ਨਾ ਪੈਂਦਾ ਤਾਂ ਉਹ ਤਕਰੀਬਨ ਪਿੰਡ ਡੁੱਬ ਜਾਣੇ ਸੀਗੇ ਜੀ।
ਬਟ ਹੁਣੇ ਵੀ ਓਵਰਫਲੋ ਹੋ ਕੇ ਆ ਰਹੀ ਹੈ ਪਿੱਛੋਂ, Bhakra ਦਾ ਲਗਾਤਾਰ ਪੱਧਰ ਵੱਧ ਰਿਹਾ। ਕਿੰਨੀ ਕੁ ਚਿੰਤਾ ਵੱਧ ਸਕਦੀ ਹੈ, ਕਿਉਂਕਿ ਤੁਸੀਂ ਲੋਕ ਨੇੜੇ ਨੇੜੇ ਤੇੜੇ ਰਹਿਣ ਵਾਲੇ ਲੋਕ ਨੂੰ?
ਸਰ, ਚਿੰਤਾ ਦਾ ਵਿਸ਼ਾ ਤਾਂ ਹੈ, ਦੇਖੋ ਸਰ, ਚਿੰਤਾ ਦਾ ਵਿਸ਼ਾ ਤਾਂ ਹੈਗਾ ਹੀ ਆ। ਜਦੋਂ ਉੱਤੋਂ ਇੰਨਾ ਪਾਣੀ ਆ ਰਿਹਾ ਜੀ, ਤੇ ਇਹ ਜਿਹੜੇ ਪਿੰਡ ਨੇ ਇਹ ਤਾਂ ਹਰ ਸਾਲ ਹੀ ਪਾਣੀ ਦੀ ਮਾਰ ਝੱਲਦੇ ਨੇ, ਜਦ ਕਿ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹ ਜਿਹੜਾ ਹੁਣ ਵਿਵਸਥਾ ਹੋ ਰਹੀ ਹੈ, ਇਹ ਪਹਿਲਾਂ ਹੋਣੀ ਚਾਹੀਦੀ ਸੀਗੀ। ਠੀਕ ਹੈ ਜੀ, ਕਿਉਂਕਿ ਨਹੀਂ ਚਲੋ ਸਰ, ਪਤਾ ਚੱਕਰ ਕੀ ਹੈ ਜੀ, ਆਪਾਂ ਨੂੰ ਪਤਾ ਹੀ ਹੈ ਵੀ ਹਰ ਸਾਲ ਇੱਥੇ ਹੜ੍ਹ ਆਉਂਦਾ ਹੈ।
ਪਹਿਲਾਂ ਕਦੀ ਕੀਤੀ ਨਹੀਂ ਸਰਕਾਰ ਨੇ ਵਿਵਸਥਾ?
ਇਹ ਤਕਰੀਬਨ ਇਹ ਪਿੰਡਾਂ 'ਚ ਜਦੋਂ ਦੇ ਅਸੀਂ ਸੋਝੀ ਸੰਭਾਲੀ ਉਦੋਂ ਤੋਂ ਪਾਣੀ ਦੇਖਦੇ ਹੀ ਹਾਂ।
ਆਉਂਦੇ ਆਉਂਦੇ।
ਇਹ ਪਿੰਡ ਨੇ ਜਿਵੇਂ ਖੈਰਾ, ਨਡਿਆਲੀ, ਇਹਨਾਂ ਨੇ ਕਿਸ਼ਤੀਆਂ ਆਪਣੀਆਂ ਰੱਖੀਆਂ ਹੋਈਆਂ ਇਹਨੇ ਸਪੈਸ਼ਲ ਜੀ।
ਤੁਹਾਡੇ ਹਿਸਾਬ ਦੇ ਨਾਲ ਕੀ ਹੱਲ ਨਿਕਲਣਾ ਚਾਹੀਦਾ ਇਸ ਦਾ?
ਸਰ, ਇਹਨਾਂ ਦਾ ਹੱਲ ਤਾਂ ਇਹੀ ਹੈ ਵੀ ਸਰਕਾਰਾਂ ਨੂੰ ਵਧੀਆ ਕੋਈ ਇਹਨਾਂ ਦੇ ਜਿਹੜੇ ਇਹ ਨੇ, ਜਿਵੇਂ ਘੱਗਰ ਹੈ ਜੀ ਸਾਡੀ, ਇਹਦੀ ਸਫਾਈ ਵਧੀਆ ਤਰੀਕੇ ਨਾਲ ਹੋਵੇ, ਇਹ ਡੂੰਘੀ ਹੋਵੇ ਜੀ। ਜ਼ਿਮੀਂਦਾਰਾਂ ਨੂੰ ਇਹਦੇ ਵਿੱਚੋਂ ਆਪਣਾ ਖੇਤਾਂ ਦੇ ਵਿੱਚ ਪੱਟ ਕੇ ਮਿੱਟੀ ਵਗੈਰਾ, ਰੇਤਾ ਵਗੈਰਾ ਕੱਢਣ ਦਾ ਉਹ ਦਿੱਤਾ ਜਾਵੇ ਜੀ।
ਇਹ ਸਵਾਲ ਕੀਤਾ ਸੀ ਵਿਧਾਇਕ ਸਾਹਿਬ ਨੂੰ, ਵਿਧਾਇਕ ਸਾਹਿਬ ਕਹਿੰਦੇ ਕਿ ਲੋਕ ਨਹੀਂ ਸਾਥ ਦਿੰਦੇ, ਜੇਕਰ ਲੋਕ ਪਰਮਿਸ਼ਨ ਦੇ ਦੇਣ ਤਾਂ ਮਿੱਟੀ ਪੁੱਟ ਸਕਦੇ ਹਾਂ ਅਸੀਂ।
ਨਹੀਂ ਸਰ, ਲੋਕ ਤਾਂ ਕੋਈ ਰੋਕਦਾ ਹੀ ਨਹੀਂ ਜੀ। ਆਪਣੇ ਆਪਣੇ ਇਹਨਾਂ ਨੂੰ ਕਿਸਾਨਾਂ ਨੂੰ ਆਪਣੇ ਆਪਣੇ ਖੇਤ ਦੇ ਅੱਗੇ ਮਿੱਟੀ ਪੱਟਣ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਸਰਕਾਰ ਨੂੰ ਜੀ।
ਲੋਕ ਰੋਕਦੇ ਤੇ ਨੀਅਤ ਖਰਾਬ ਹੈ ਵਿਧਾਇਕ ਸਾਹਿਬ ਦੀ।
पता क्या सर, इसका मतलब कहने का है ਜਿਹੜਾ ਨੇ ਕਹਿ ਰਹੇ हैं अभी अपन जितना माइनिंग है जो किसी के सरकारी तो हैगी नहीं, ਜ਼ਿਮੀਂਦਾਰਾਂ ਦੇ ਖੇਤਾਂ ਨੂੰ ਆਈ ਵੀ ਹੈ, ਜ਼ਿਮੀਂਦਾਰ ਵੇਚ ਕੇ ਮਿੱਟੀ ਥੋੜੇ ਥੋੜੇ ਪੈਸੇ ਬਣਾ ਲੈਂਦੇ, ਇਸ ਤੇ ਆਪਣਾ ਖਰਚਾ ਰੋੜ ਲੈਂਦੇ।
ਆਪਣੇ ਖੇਤਾਂ 'ਚ ਵੀ ਪਾ ਸਕਦੇ ਨੇ ਸਰ।
ਆਪਣੇ ਖੇਤ ਮੈਂ ਤੇ ਜਿਹੜੀ ਮਾਈਨਿੰਗ ਹੈ ਉਸ ਨੂੰ ਵੀ ਮਾਈਨਿੰਗ ਦੱਸ ਰਹੇ ਵੀ ਅਗਲਾ ਵੇਚ ਕੇ ਆਪਣੀ ਮਿੱਟੀ ਜਾਂ ਬੰਦ ਬੰਦ ਲੇ।
ਸਰ, ਜਿਵੇਂ ਕਿਸਾਨਾਂ ਦੇ ਆਪਣੇ ਖੇਤ ਡੂੰਘੇ ਨੇ ਜੀ, ਉਹ ਆਪਣੇ ਖੇਤਾਂ ਨੂੰ।
ਮਾਈਨਿੰਗ ਲਈ ਤੇ ਪਹਿਲਾਂ ਵੀ ਕਹਿੰਦੇ ਘਨੌਰ ਬੜਾ ਬਦਨਾਮ ਹੈ, ਮਾਈਨਿੰਗ ਬਹੁਤ ਹੁੰਦੀ ਹੈ ਘਨੌਰ ਦੇ ਵਿੱਚ।
ਮਾਈਨਿੰਗ ਪਤਾ ਕਿਆ ਜੀ, ਜਿਹੜੀ ਸਰਕਾਰਾਂ ਉਹ ਤਾਂ ਮਾਈਨਿੰਗ ਕਰੀ ਰਹੀ, ਜ਼ਿਮੀਂਦਾਰ ਥੋੜੀ ਮਾਈਨਿੰਗ ਕਰ ਰਹੇ ਜੀ।
ਹੁੰਦੀ ਹੈ ਜੀ ਉੱਥੇ ਮਾਈਨਿੰਗ ਹੁੰਦੀ ਹੈ ਜੀ?
ਬਹੁਤ ਜ਼ਿਆਦਾ ਮਿਹਨਤ ਹੋ ਰਹੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਬਹੁਤ ਬਹੁਤ।
ਹਾਂ,
ਸਰਕਾਰ ਆਮ ਪ੍ਰਾਈਵੇਟ ਬੰਦੇ ਨੂੰ ਨਹੀਂ ਮਿਹਨਤ ਹੋਣ ਦੇ ਰਹੀ ਹੈ, ਜਿਹੜੇ ਐਮਐਲਏ ਮੰਤਰੀ ਵਜ਼ੀਰ ਨੇ ਇਹ ਕਰ ਰਹੇ ਨੇ ਮਿਹਨਤ ਪੂਰ ਦਿਨ ਰਾਤ।
ਦੱਬ ਕੇ ਚੱਲ ਰਹੀ ਮਾਈਨਿੰਗ।
ਹੋਰ ਤਾਂ ਕਿਸੇ ਨੂੰ ਇੱਕ ਟਰਾਲੀ ਵੀ ਨਹੀਂ, ਇੱਕ ਚੇਪਾ ਨੂੰ ਵੀ ਨੀ ਚੱਕਣ ਦਿੰਦੇ ਆ ਮਿੱਟੀ ਦਾ। ਜੇ ਕੋਈ ਆਪਣੇ ਘਰ 'ਚ ਭਰਤ ਵਾਲੇ, ਆਪਣੀ ਛੱਤ ਤੇ ਮਿੱਟੀ ਵਾਲੇ, ਕਿਸੇ ਨੂੰ ਪਾਣ ਨਹੀਂ ਦਿੰਦੇ ਇਹ। ਇਹਨਾਂ ਦੇ ਢਿੱਡ ਨਹੀਂ ਭਰਦੇ ਹੈ।
ਕਹਿੰਦੇ ਅਫਸਰਸ਼ਾਹੀ ਬੜੀ ਹਾਵੀ ਹੈ ਸਰਕਾਰ ਦੇ ਉੱਪਰ।
ਬਹੁਤ ਜ਼ਿਆਦਾ ਜੀ, ਅਫਸਰਸ਼ਾਹੀ ਬਿਲਕੁਲ ਮਹੀਨੇ ਜਾ ਰਹੇ ਇਹਨਾਂ ਕੋਲ
ਇਹ ਅਫਸਰਸ਼ਾਹੀ ਦੀ ਨਲਾਇਕੀ ਹੈ ਜੋ ਹਾਲਾਤ ਹੋ ਰਹੇ ਨੇ ਇਸ ਵਕਤ ਪੰਜਾਬ ਦੇ।
ਇਹ ਸਾਰੇ ਇਹੀ ਹੋ ਰਹੇ ਨੇ, ਇਹਨੂੰ ਉਹਨਾਂ ਕੀ ਨਲਾਇਕੀ ਕਰਨਾ ਹੋ ਰਹੇ ਆ ਇਹ। ਜੇ ਇਹਨੂੰ ਪਹਿਲਾਂ ਸਫਾਈ ਕੀਤੀ ਹੋਵੇ ਜਿਹੜੀ ਅੱਜ ਕਰ ਰਹੇ ਨੇ, ਜੇ ਇਹਨੂੰ ਪਹਿਲਾਂ ਹੀ ਕਰਨ, ਅਪ੍ਰੈਲ ਮਈ ਜੂਨ ਚ 3 ਮਹੀਨੇ ਵਿਹਲੇ ਹੁੰਦੇ ਆ, ਜੇ ਉਦੋਂ ਜ਼ਿਮੀਂਦਾਰਾਂ ਨੂੰ ਕਹਿ ਦੇਣ ਇਹ ਵੀ ਭਾਈ ਤੁਸੀਂ ਆਪਣਾ ਮਿੱਟੀ ਪਾਓ, ਭਰਤ ਪਾਓ ਆਪਣੇ ਬਾੜੇ ਗੁਹਾਰੇ ਜਿੱਥੇ ਪਾਣਾ।
ਇਹ ਕਿੰਨੇ ਕੁ ਸਮੇਂ ਤੋਂ ਪਹਿਲਾਂ ਹੋ ਜਾਣੀ ਚਾਹੀਦੀ ਜਦੋਂ ਮੌਸਮ ਇਸ ਤਰੀਕੇ ਦਾ ਬਣੇ, ਤੇ ਕਿੰਨੇ ਸਮੇਂ ਪਹਿਲਾਂ ਤੋਂ ਸਾਫ਼ ਸਫਾਈ ਹੋ ਜਾਣੀ ਚਾਹੀਦੀ ਹੈ ਤੁਹਾਡੇ ਹਿਸਾਬ ਦੇ ਨਾਲ?
ਇਹ ਆਤੋਂ ਕਣਕਾਂ ਵੱਢਣ ਸਾਰ ਅਪ੍ਰੈਲ ਦੇ ਮਹੀਨੇ 'ਚ ਸਾਰਾ ਏਰੀਆ ਵਿਹਲਾ ਹੋ ਜਾਂਦਾ ਜੀ।
ਤੇ ਪ੍ਰਸ਼ਾਸਨ ਕਦੋਂ ਸੁੱਤਾ ਜਾਗਦਾ ਹੈ?
ਇਹ ਤਾਂ ਸੁੱਤੇ ਪਏ ਆ, ਇਹ ਤਾਂ ਹੁਣ ਜਾਗਿਆ ਜਦੋਂ ਪਾਣੀ ਆ ਗਿਆ ਪਿੰਡਾਂ 'ਚ ਫਲੱਡ ਆ ਗਏ, ਹੁਣ ਜਾਗ ਗਏ ਇਹ।
ਹੁਣ ਜਾਗਿਆ ਜੀ ਬਸ 2 ਦਿਨ
ਤੁਹਾਡੀ ਸਿਹਤ ਦੇ ਲਈ ਜਾਂ ਸਾਰੀ ਚੀਜ਼ਾਂ ਲਈ ਪ੍ਰਬੰਧ ਕੀ ਨੇ ਪ੍ਰਸ਼ਾਸਨ ਕੋਲ? ਕੋਈ ਦਿਖੇ ਨੇ ਤੁਹਾਨੂੰ ਪ੍ਰਬੰਧ? ਆ ਰਹੀਆਂ ਕਿਸ਼ਤੀਆਂ ਕੁਸ਼ਤੀਆਂ ਤੁਹਾਡੇ ਕੋਲ?
ਕਿਸ਼ਤੀਆਂ ਫੌਜ ਖੜੀ ਹੈ ਜੀ, ਕਿਸ਼ਤੀਆਂ ਆਈ ਹੋਈਆਂ, ਹੋਰ ਤਾਂ ਕੋਈ ਪ੍ਰਬੰਧ ਹੈ ਹੀ ਨਹੀਂ।
ਤਾਂ ਪਹਿਲਾਂ ਨਹੀਂ ਕੋਈ ਤਿਆਰੀ ਕੀਤੀ ਪ੍ਰਸ਼ਾਸਨ?
ਨਹੀਂ, ਪਹਿਲਾਂ ਬਿਲਕੁਲ ਕੋਈ ਤਿਆਰੀ ਨਹੀਂ ਜੀ, ਇਹ ਤਾਂ ਹੁਣ ਦਿਖੇ ਆ ਚਮਾਸੇ ਡੱਡੂ, ਹੁਣ ਨਿਕਲੇ ਆ ਜੀ, ਇਹ ਤਾਂ ਕੱਲ ਆਏ ਆ।
ਕਹਿੰਦੇ ਜਿਹੜੇ ਘੱਗਰ ਦੇ ਨੇੜੇ ਤੇੜੇ ਦੇ ਪਿੰਡ ਨੇ, ਉਹਨਾਂ ਥਾਵਾਂ ਦੇ ਉੱਪਰ ਕਹਿਤਾ ਕਿ ਸਮਾਨ ਤੋਂ ਸ਼ਿਫਟ ਕਰ ਲਓ ਆਪਣੇ ਆਪਣੇ ਘਰਾਂ ਤੋਂ, ਜਿਹੜੇ ਕਿਸੇ ਹੋਰ ਪਾਸੇ ਚਲੇ ਜਾਓ। ਕੋਈ ਦਿੱਤਾ ਸ਼ੈਲਟਰ ਹਾਊਸ ਬਣਾਇਆ ਹੈਗਾ ਪ੍ਰਸ਼ਾਸਨ ਨੇ?
ਕੋਈ ਕੁਛ ਨਹੀਂ ਹੈ ਜੀ, ਬਸ ਸਾਨੂੰ ਕਹਿ ਦਿੰਦੇ ਇੱਥੋਂ ਭਾਜੋ, ਸਾਨੂੰ ਇੱਥੇ ਵੀ ਨਹੀਂ ਖੜਨ ਦਿੰਦੇ ਹੈ। ਕੋਈ ਕਿਤੇ ਸੈਂਟਰ ਹੀ ਬਣਾਇਆ ਕਿਸੇ, ਕੋਈ ਕੁਛ ਨਹੀਂ ਹੈ, ਪ੍ਰਬੰਧ ਨਹੀਂ ਹੈ।
ਫਿਰ ਹੈਲੀਕਾਪਟਰ ਤੇ ਘੁੰਮ ਰਿਹਾ ਹੈਗਾ ਕਹਿੰਦੇ ਮੁੱਖ ਮੰਤਰੀ ਸਾਹਿਬ ਦਾ।
ਉਹਦਾ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਪਤਾ ਕਿੱਥੇ ਗਏ ਹੋ ਸੀਗੇ, ਉਹ ਤਾਂ ਹੀ ਨਹੀਂ।
ਮੁੱਖ ਮੰਤਰੀ ਸਾਹਿਬ ਕੋ ਦਿਖ ਰਿਹਾ ਜੀ ਹੈਲੀਕਾਪਟਰ ਥਮੇ ਵੀ ਖੜੇ ਆ ਸਾਹਿਬ, ਉਰੇ ਕਿਤੇ ਦਿਖਿਆ ਜੀ ਹੈਲੀਕਾਪਟਰ ਥਮੇ ਸਾਹਿਬ?
ਨਹੀਂ, ਉਹ ਕਈ ਵਾਰ ਕਹਿ ਦਿੰਦੇ ਨੇ ਕਿ ਅਖਬਾਰਾਂ ਵਾਲੇ ਜਾਂ ਖਬਰਾਂ ਵਾਲੇ ਸਹੀ ਨਹੀਂ ਕਰ ਰਹੇ, ਖਬਰਾਂ ਗਲਤ ਕਰ
ਉਹ ਤਾਂ ਕਹਿਣਾ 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 ਦਾ ਜੀ, ਇਹ ਤਾਂ ਬਾਤਾਂ ਬਾਤਾਂ ਰਾਹੀਂ ਆ, ਜਹਾਜ਼ ਜੁਹਾਜ਼ ਕੋਈ ਨਹੀਂ ਕਿਸੇ ਕਾ ਆਇਆ ਰਹਾ ਵਾ। ਥਮੇ ਇਸਕੇ ਵਿੱਚੇ ਦੇਖ ਲਿਓ, ਥਮੇ ਬੁੱਟੀ ਕਿਤਨੀ ਖੜੀ ਦਿਖ ਰਹੀ ਤੁਹਾਨੂੰ, ਵੱਡੀ ਵੀ ਉੱਪਰ ਦੇਖੋ ਜੀ, ਇਸਕੇ ਕੈਮਰਾ ਮਾਰ ਕੇ ਦੇਖੋ, ਬੁੱਟੀ ਬੁੱਟੀ ਖੜੀ ਹੈ। ਹਾਲਾਂਕਿ ਉਹ ਨਾਲੇ ਉਹ ਹੈ ਬ੍ਰਾਂਚ ਹੈ ਜੀ ਉਸਕੀ Bhakra ਡੈਮ ਕੀ ਜੀ।
ਜਿੰਨੇ ਵੀ ਇੱਥੇ ਲੀਡਰ ਨੇ ਸਾਰੇ ਬਸ ਆਣਗੇ, ਫੋਟੋਆਂ ਤਰਾ ਕੇ ਚਲੇ ਜਾਣਗੇ ਜੀ। ਕਿਸੇ ਨੂੰ ਫੋਟੋਆਂ ਤਰਾਣਗੇ, ਚਲੇ ਜਾਣਗੇ।
ਫੋਟੋਆਂ ਦੇ ਲੀਡਰ ਹੈ ਜੀ ਉਰੇ ਤੋਂ।
ਅਰਦਾਸਾਂ ਵੀ ਕਰਦੇ ਨੇ ਹੁਣ ਤੇ।
ਉਹ ਤੇ ਚਲੋ ਫਾਰਮੈਲਿਟੀ ਕਰਨੀ ਹੁੰਦੀ ਹੈ ਜੀ ਸਭ ਨੂੰ।
ਫਿਰ ਤਾਂ ਸਾਰਾ ਕੁਝ ਕਰਾਂਗੇ।
ਤਾਂ ਬਿਲਕੁਲ ਦੇਖੋ, ਇਹ ਸਵਾਲ ਨੇ ਜੋ ਇੱਥੇ ਦੇ ਵਸਨੀਕ ਨੇ ਉਹ ਖੜੇ ਕਰ ਰਹੇ ਨੇ ਕਿ ਸਿਰਫ ਇੱਥੇ ਫੋਟੋਆਂ ਖਿਚਾਉਣ ਦੇ ਲਈ ਲੀਡਰ ਆਉਂਦੇ ਨੇ ਔਰ ਫੋਟੋਆਂ ਖਿਚਾ ਕੇ ਇੱਥੋਂ ਰਵਾਨਾ ਹੋ ਜਾਂਦੇ ਨੇ। ਔਰ ਸਭ ਤੋਂ ਵੱਡਾ ਸਵਾਲ ਜੋ ਅਫਸਰਸ਼ਾਹੀ ਹੈ ਉਸ ਨੂੰ ਲੈ ਕੇ ਖੜਾ ਕੀਤਾ ਗਿਆ ਹੈ ਕਿ ਜੇਕਰ ਅਫਸਰਸ਼ਾਹੀ ਕੰਮ ਕਰ ਲਵੇ ਤਾਂ ਸ਼ਾਇਦ ਇਹ ਕੰਮ ਪਹਿਲਾਂ ਜਿਹੜਾ ਉਹ ਸੰਭਾਲਿਆ ਜਾ ਸਕਦਾ ਸੀ। ਤਾਂ ਜਦੋਂ ਹੁਣ ਤੱਕ ਨੱਕ ਤੱਕ ਪਾਣੀ ਆ ਗਿਆ ਤਾਂ ਉਸ ਤੋਂ ਬਾਅਦ ਸਾਫ਼ ਸਫਾਈ ਦਾ ਕੰਮ ਅਫਸਰਸ਼ਾਹੀ ਦੇ ਵੱਲੋਂ ਸ਼ੁਰੂ ਕੀਤਾ ਗਿਆ। ਲੋਕ ਕੀ ਕਹਿੰਦੇ ਨੇ ਕਮੈਂਟਾਂ ਦੇ ਵਿੱਚ, ਇਹ ਖਾਸ ਤੌਰ ਦੇ ਉੱਪਰ ਲੋਕਾਂ ਦਾ ਪ੍ਰਤੀਕਰਮ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਵੀ ਜ਼ਰੂਰ ਵੇਖਣ ਵਾਲਾ ਹੋਵੇਗਾ। ਇਸ ਤਰੀਕੇ ਦੀ ਤਮਾਮ ਅਪਡੇਟਸ ਦੇ ਨਾਲ ਜੁੜੇ ਰਹੋ PTC news ਦੇ ਨਾਲ। ਮੇਰੇ ਸਾਥੀ ਰਵੀ ਜੱਬਲ ਅਤੇ ਮੈਨੂੰ ਦਿਓ ਇਜਾਜ਼ਤ।